ਕੀ ਨਾਮ ਆਪਣਾ?
ਜੀਵੇਸ਼, ਇੰਪੀਰੀਅਲ ਮੈਡੀਕਲ ਹਾਲ।
ਕੀ ਗੱਲ ਕੀ ਹੋਈ ਭਾਜੀ?
ਦੋ ਬੰਦੇ ਆਏ ਜੀ, ਇੱਕ ਲੰਬਾ ਸੀ, ਇੱਕ ਛੋਟਾ ਜੀ ਥੋੜਾ ਜਿਹਾ। ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਕੱਢੀ ਲੋਹੇ ਦੀ ਉਹ ਮਤਲਬ ਕਿਰਪਾਨ ਜੀ। ਉਹਨੇ ਆਹ ਦੇਖ ਲਓ ਜੇ ਦੇਖ ਸਕਦੇ ਹੋ, ਇੱਥੇ ਉਹਨੇ ਮਾਰੀ ਦੋ ਵਾਰੀ ਤੇ ਸਾਨੂੰ ਕਿਹਾ ਕਿ ਪਿੱਛੇ ਹੋ ਜਾਓ, ਮੈਂ ਆਪਣੇ ਆਪ ਪਿੱਛੇ ਹੋ ਜਾਓ, ਮੈਂ ਵਰਨਾ ਕਰ ਦੇਣਾ ਕੁਛ। ਆਪਾਂ ਪਿੱਛੇ, ਮੈਂ ਉੱਥੇ ਜਾ ਕੇ ਖੜਾ ਹੋ ਗਿਆ ਜੀ, ਬਾਕੀ ਸਾਰੇ ਉੱਪਰ ਚਲੇ ਗਏ ਮੇਰੇ ਦੁਕਾਨ ਵਾਲੇ। ਇੱਕ ਆਇਆ ਵਿੱਚੋਂ ਛੋਟੇ ਵਾਲਾ, ਉਹਨੇ ਇੱਥੇ ਆ ਕੇ ਸਾਰਾ ਕੈਸ਼ ਕੱਢ ਲਿਆ ਤੇ ਕਰਕੇ ਚਲਾ ਗਿਆ। ਮੈਂ ਇੱਥੇ ਤੱਕ ਜਦੋਂ ਆਇਆ ਉਹਨੂੰ ਫੜਦਾ ਹੋਇਆ, ਉਹ ਇੱਥੇ ਬਾਹਰ ਖੜਾ ਸੀ, ਮੈਨੂੰ ਕਹਿੰਦਾ ਮੇਰੇ ਕੋਲ ਪਿਸਤੌਲ ਹੈਗੀ ਹੈ ਤੇ ਕੀ ਕਹਿੰਦੇ ਆ, ਮੈਨੂੰ ਚਲਾਨ ਤੇ ਮਜਬੂਰ ਨਾ ਕਰੀ। ਉਹ ਕਹਿ ਕੇ ਉਹ ਚਲਾ ਗਿਆ। ਉਹ ਪਹਿਲੇ ਵਾਲਾ ਨੇ ਅੱਗੇ ਬਾਹਰ ਜਾ ਕੇ ਬਾਈਕ ਸਟਾਰਟ ਕੀਤਾ ਤੇ ਦੂਜਾ ਜਾ ਕੇ ਬਹਿ ਕੇ ਦੌੜ ਗਿਆ ਮੇਰੇ। ਹਾਂਜੀ।
ਹਾਂ, ਇਹ ਪਤਾ ਲੱਗਾ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ ਜੀ।
ਹਾਂ, ਕੈਸ਼ ਕਿੰਨਾ ਕੁ ਸੀ ਸਰ?
40-45 ਹਜ਼ਾਰ ਸੀਗਾ ਜੀ।
ਟੋਟਲ ਕਿੰਨੇ ਜਣੇ ਸੀਗੇ?
ਦੋ ਸੀਗੇ ਟੋਟਲ।
ਦੋ ਜਣੇ ਸੀ।
ਅੱਗੇ ਅੱਗੇ?
ਮੂੰਹ ਉਹਨਾਂ ਨੇ ਪੂਰੇ ਢੱਕੇ ਹੋਏ ਸੀ, ਮਤਲਬ ਚੁੰਨੀ ਪੂਰੀ ਬੰਨੀ ਹੋਈ ਸੀ, ਸਿਰਫ ਅੱਖਾਂ ਤੱਕ ਹੀ ਦਿਖਦੀ ਸੀ। ਲੰਬੇ ਜੇ ਪਤਲੇ ਜੇ ਸੀਗੇ। ਇੱਕ ਨੇ ਪੀਲਾ ਰੰਗ ਦਾ ਕੁੜਤਾ ਪਾਇਆ ਸੀ, 6.25 ਫੁੱਟ ਦੀ ਹਾਈਟ ਹੋਣੀ ਉਹਦੀ, ਤੇ ਦੂਜੇ ਨੇ 5 ਫੁੱਟ 8 ਇੰਚ ਹਾਈਟ ਹੋਣੀ ਤੇ ਉਹਨੇ ਨੀਲੇ ਰੰਗ ਦਾ ਕੁੜਤਾ ਪਾਇਆ ਸੀ। ਪੈਸੇ ਨੀਲੇ ਵਾਲੇ ਨੇ ਕੱਢੇ, ਛੋਟੇ ਵਾਲੇ ਨੇ ਕੱਢੇ। ਵੱਡੇ ਵਾਲਾ ਸੀ ਬਾਹਰ ਖੜਾ ਸੀ, ਉਹਨੇ ਵੱਡੀ ਜੀ ਲੋਹੇ ਦੀ ਕਿਰਪਾਨ ਫੜੀ ਸੀ, ਬਸ ਉਹ ਬਾਹਰ ਖੜਾ ਸੀ, ਉਹਨੇ ਹੀ ਇੱਥੇ ਮਾਰੀ।
ਹਾਂ, ਜਿੱਦਾਂ ਤੁਸੀਂ ਦੱਸਿਆ ਕਿ ਉਹ ਕਹਿ ਰਹੇ ਸੀ ਮੇਰੇ ਕੋਲ ਪਿਸਟਲ ਰਿਵਾਲਵਰ ਵੀ ਹੈਗੀ, ਰਿਵਾਲਵਰ ਤੁਸੀਂ ਦੇਖੀ ਹੈ ਸਰ?
ਨਹੀਂ, ਮੈਂ ਨਹੀਂ ਦੇਖੀ, ਕੱਢੀ ਨਹੀਂ ਉਹਨੇ।
ਉਹਨੇ ਕੱਢੀ ਨਹੀਂ ਹੈਗੀ।
ਅੰਦਾਜ਼ਾ 45,000 ਰੁਪਈਆ ਸੀ?
ਕੱਢੀ ਨਹੀਂ। ਹਾਂਜੀ।
ਅੱਗੇ ਕਦੀ ਅੱਗੇ ਕਦੀ ਦੇਖਿਆ ਅੰਦਰ?
ਜ਼ਿਆਦਾ ਵੀ ਹੋ ਸਕਦਾ। ਨਹੀਂ, ਅੱਜ ਤੱਕ ਨਹੀਂ ਮੈਂ ਦੇਖੀ।
ਨਹੀਂ, ਇਹ ਡਾਇਰੈਕਟ ਤੁਹਾਡੇ ਇੱਕ ਦੁਕਾਨ ਦੇ ਅੰਦਰ ਆਏ ਸੀਗੇ ਜਾਂ ਫਿਰ ਉਸ ਤੋਂ ਪਹਿਲਾਂ ਵੀ?
ਉਸ ਟਾਈਮ ਰਸ਼ ਨਹੀਂ ਸੀਗਾ ਤੇ ਉਹ ਖਾਲੀ ਸ਼ਾਇਦ ਦੁਕਾਨ ਦੇਖ ਕੇ ਆ ਗਏ ਹੋ। ਮੈਂ ਨਹੀਂ ਅੱਜ ਤੋਂ ਪਹਿਲੇ ਇਦਾਂ ਦਾ ਬੰਦਾ ਕੋਈ ਦੇਖਿਆ।
ਤੁਹਾਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਇੱਥੇ ਹੀ ਮਾਰਿਆ ਇਕੱਲਾ ਉਹਨਾਂ ਨੇ?
ਇੱਥੇ ਹੀ ਮਾਰਿਆ ਤੇ ਮੈਨੂੰ ਤਾਂ ਨਹੀਂ ਮਾਰਿਆ, ਬਟ ਉਹ
ਮੈਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ?
ਪੂਰੀ।
ਦੁਕਾਨ 'ਚ ਕਿੰਨੇ ਲੇਬਰ ਸੀ ਉਦੋਂ?
ਇਹੀ ਪੰਜ ਸੱਤ ਸੱਤ ਲੋਕ।
ਤੁਸੀਂ ਇੱਥੇ ਸੀ, ਇੱਥੇ ਬੈਠੇ?
ਮੈਂ ਇੱਥੇ ਹੀ ਬੈਠਾ ਸੀ, ਇਸੀ ਸੀਟ ਤੇ ਬੈਠਾ ਸੀ ਤੇ ਨਾਲ ਉਹ ਬੰਦਾ ਬੈਠਾ ਸੀ ਮੇਰੇ।
ਐਗਜ਼ੈਕਟਲੀ? ਐਗਜ਼ੈਕਟਲੀ ਕਿੰਨੀ ਕੁ ਅਮਾਉਂਟ ਜਿਹੜੀ ਹੋਏਗੀ ਤੁਹਾਨੂੰ ਲੱਗਦਾ?
ਅੰਦਾਜ਼ਾ?
45,000।
2-4 ਦਿਨ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ ਕਿਸੇ ਨਾਲ ਜਾਂ ਕੋਈ ਗਾਲੀ ਗਲੋਚ ਹੋਈ ਹੋਵੇ ਦੁਕਾਨ ਤੇ?
ਮੇਰੇ ਐਦਾਂ ਕੁਝ ਨਹੀਂ ਹੋਇਆ ਮੇਰਾ, ਅੱਜ ਕੱਲ੍ਹ ਤਾਂ ਕੁਝ ਨਹੀਂ ਹੋਇਆ ਮੇਰਾ। ਬਾਕੀ ਸਾਡੇ ਕੋਲ ਬਹੁਤ ਲੋਕ ਆਉਂਦੇ ਰਹਿੰਦੇ, ਸਾਡਾ ਰਿਟੇਲ ਕਾਊਂਟਰ ਹੈ, ਬਹੁਤ ਲੋਕ ਆਉਂਦੇ ਜਾਂਦੇ ਰਹਿੰਦੇ। ਮੈਂ ਇੱਦਾਂ ਤਾਂ ਨਹੀਂ ਕਹਿ ਸਕਦਾ ਕਿਸੇ ਨੂੰ ਹੁਣ।
Thank you.
ਇੱਕ
ਆਜਾ।
ਤੇ ਸੀਸੀਟੀਵੀ ਸ਼ੋ ਹੋ ਰਿਹਾ, ਸੀਸੀਟੀਵੀ ਆਈ?
ਮੈਂ ਦੇਖੀ ਨਹੀਂ।
ਨਹੀਂ, ਸੀਸੀਟੀਵੀ ਸਾਡੇ ਮੇਰੀ ਨਹੀਂ ਚੱਲ
ਤੇ ਉਹ ਮੋਟਰਸਾਈਕਲ ਕਿਹੜਾ ਸੀ? ਕੋਈ ਮੋਟਰਸਾਈਕਲ ਦਾ ਪਛਾਣ ਹੋਈ ਹੈ?
ਸਪਲੈਂਡਰ ਸੀਗਾ ਸ਼ਾਇਦ, ਸਪਲੈਂਡਰ ਟਾਈਪ ਕੋਈ ਸੀਗਾ, ਮੈਨੂੰ ਐਗਜ਼ੈਕਟਲੀ ਨਹੀਂ ਧਿਆਨ ਦਿੱਤਾ, ਮੈਂ ਨੰਬਰ ਨੋਟ ਕਰ ਲਿਆ ਸੀ।
ਤੁਹਾਡੇ ਕੈਮਰੇ ਤੇ ਲੱਗੇ ਹੋਏ ਸੀਸੀਟੀਵੀ, ਉੱਤੇ ਫੁਟੇਜ ਤੇ ਆਈ ਜਾਏਗੀ।
ਨਹੀਂ, ਕੈਮਰੇ ਨਹੀਂ ਚੱਲਦੇ।
ਤੁਸੀਂ ਸ਼ਾਪ ਦੇ ਓਨਰ ਹੋ?
ਚੱਲਦੇ ਨਹੀਂ।
ਤੁਸੀਂ ਇਸ ਸ਼ਾਪ ਦੇ ਓਨਰ ਹੋ? ਕੀ ਨਾਮ ਤੁਹਾਡਾ ਸਰ?
ਜੀਵੇਸ਼।
ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸਿਓ, ਤੁਸੀਂ ਕਹਿ ਰਹੇ ਹੋ ਕਿ ਉਹ ਡਾਇਰੈਕਟ ਆਏ, ਖਾਲੀ ਕਮਰਾ ਦੇ ਜਿਹੜਾ ਹੈਗਾ ਦੇਖ ਕੇ ਆਏ, ਆਉਂਦੇ ਸਾਰ ਉਹਨਾਂ ਨੇ ਪਹਿਲਾਂ ਤੁਹਾਨੂੰ ਧਮਕਾਇਆ ਜਾਂ ਕੀ, ਕਿਵੇਂ ਉਹ ਸਟਾਰਟ ਕਿਵੇਂ ਹੋਏ, ਮਤਲਬ ਥੋੜਾ ਦੱਸੋ।
ਇੱਕ ਅੰਦਰ ਆਇਆ, ਕਿ ਉਹਨੇ ਦੂਜੇ ਨੂੰ ਬੁਲਾਇਆ।
ਹੂੰ
ਅਸੀਂ ਤਾਂ ਇੱਦਾਂ ਹੀ ਬੈਠੇ ਸੀ, ਦੇਖੇ ਉਹਨੂੰ, ਉਹਨੇ ਇੱਕ ਨੀਲੇ ਜਿਹੇ ਲਿਫਾਫੇ ਚੋਂ ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਡੰਡਾ ਕੱਢਿਆ। ਉਹਨੇ ਕੱਢਿਆ ਐ ਕਰਕੇ ਤੇ ਮਾਰਿਆ ਇੱਥੇ ਡਾਇਰੈਕਟ ਦੋ ਵਾਰੀ, ਵੱਡਾ ਵੱਡਾ, ਆਹ ਦੇਖੋ, ਦੋ ਵਾਰੀ ਮਾਰਿਆ ਜੀ, ਦੇਖ ਸਕਦੇ ਹੋ ਤਾਂ।
ਹੂੰ
ਤੇ ਉੱਥੇ ਮਾਰ ਕੇ ਸਾਨੂੰ ਕਿਹਾ ਪਿੱਛੇ ਹੋ ਜਾਓ ਆਪਣੇ ਆਪ, ਸਾਨੂੰ ਕਰਨ ਦਿਓ ਜੋ ਕਰਨਾ ਆਪਾਂ, ਇਹ ਕਹਿ ਕੇ ਬਸ
ਹੂੰ। ਅੱਛਾ, ਉਸ ਤੋਂ ਬਾਅਦ ਪੈਸੇ ਕੱਢ ਕੇ ਲੈ ਗਏ?
ਪੈਸੇ ਕੱਢ ਕੇ ਲੈ।
ਪੁਲਿਸ ਕਿੰਨੇ ਟਾਈਮ ਤੱਕ ਆਈ ਜਦੋਂ ਤੁਸੀਂ ਕਾਲ ਕੀਤੀ?
ਨਾਲ ਹੀ 5 ਮਿੰਟ 'ਚ ਆ ਗਈ ਸੀ ਵੈਸੇ ਤਾਂ।
5 ਮਿੰਟਾਂ 'ਚ ਹੀ ਆ ਗਈ?
ਮੈਂ ਨਾਲ ਬਾਹਰ ਕੋਈ ਰਿਪੋਰਟਰ ਸੀਗੇ, ਮੈਂ ਉਹ ਮੈਨੂੰ ਕਹਿੰਦੇ ਨਾਲ ਬਹਿ ਜਾਓ ਤੇ ਮੈਂ ਚੱਲ ਪੈਂਦੇ ਆਪਾਂ, ਐਕਟਿਵਾ ਤੇ ਬਹਿ ਕੇ ਉਹਨਾਂ ਨਾਲ ਚਲੇ ਗਿਆ, ਬਟ ਮੈਨੂੰ ਉਸ 'ਤੇ ਕੁਝ ਨਹੀਂ ਮਿਲਿਆ।
ਓਕੇ ਜੀ।
ਹੁਣ ਕਿੱਥੇ ਗਏ ਨਹੀਂ ਪਤਾ।
ਠੀਕ ਹੈ।